ਟਿਲੀ ਅਤੇ ਜਾਦੂਈ ਬਾਗ, ਅਧਿਆਇ ਇੱਕ, ਮਨਮੋਹਕ ਬਾਗ ਦਾ ਗੁਪਤ ਦਰਵਾਜ਼ਾ। ਇੱਕ ਚਮਕਦਾਰ ਅਤੇ ਸੁਹਾਵਣਾ ਦੁਪਹਿਰ ਨੂੰ, ਟਿਲੀ, ਇੱਕ ਉਤਸੁਕ ਮੁਟਿਆਰ ਜੋ ਕਿ ਸਾਹਸ ਲਈ ਪਿਆਰ ਸੀ, ਆਪਣੀ ਦਾਦੀ ਦੇ ਪੁਰਾਣੇ ਘਰ ਵਿੱਚ ਘੁੰਮਦੀ ਸੀ। ਉਸ ਦਾ ਦਿਲ ਉਤਸ਼ਾਹ ਨਾਲ ਧੜਕਿਆ ਜਦੋਂ ਉਸਨੇ ਇਸ ਦੇ ਪਿੱਛੇ ਵਧਦੇ ਹੋਏ ਬਾਗ ਦੀ ਖੋਜ ਕੀਤੀ, ਉਸ ਦੀ ਕਲਪਨਾ ਜੰਗਲੀ ਚੱਲ ਰਹੀ ਸੀ। ਆਈਵੀ ਵਿੱਚੋਂ ਆਪਣੀਆਂ ਉਂਗਲਾਂ ਨੂੰ ਪਛਾੜਦੇ ਹੋਏ, ਉਸਨੇ ਇੱਕ ਰਹੱਸਮਈ ਲੱਕੜ ਦੇ ਦਰਵਾਜ਼ੇ ਵਿੱਚ ਲੁਕੀ ਹੋਈ ਕਿਸੇ ਚੀਜ਼ ਨੂੰ ਠੋਕਰ ਮਾਰ ਦਿੱਤੀ। ਇਸ ਦੇ ਕਿਨਾਰੇ ਉਮਰ ਦੁਆਰਾ ਨਰਮ ਹੋ ਗਏ ਸਨ। ਕੰਬਦੇ ਹੱਥਾਂ ਨਾਲ ਟਿਲੀ ਨੇ ਦਰਵਾਜ਼ਾ ਧੱਕ ਦਿੱਤਾ। ਇਹ ਖੁੱਲ੍ਹਾ ਹੋਇਆ, ਇੱਕ ਸ਼ਾਨਦਾਰ ਬਗੀਚਾ ਪ੍ਰਗਟ ਕਰਦਾ ਹੈ, ਸੂਰਜ ਦੀ ਰੌਸ਼ਨੀ ਵਿੱਚ ਨਹਾਉਂਦਾ ਹੈ, ਜਿੱਥੇ ਹਰ ਕਲਪਨਾਯੋਗ ਰੰਗ ਦੇ ਫੁੱਲ ਕੋਮਲ ਹਵਾ ਵਿੱਚ ਨੱਚਦੇ ਸਨ। ਹਵਾ ਜਾਦੂ ਨਾਲ ਜ਼ਿੰਦਾ ਸੀ, ਨਿੱਕੀਆਂ ਨਿੱਕੀਆਂ ਪਰੀਆਂ ਚਮਕਦੀ ਧੂੜ ਦੇ ਰਸਤੇ ਛੱਡ ਕੇ ਹਵਾ ਵਿੱਚ ਉੱਡਦੀਆਂ ਸਨ। ਟਿਲੀ ਦਾ ਦਿਲ ਇੱਕ ਧੜਕਣ ਛੱਡ ਗਿਆ। ਉਹ ਹਮੇਸ਼ਾ ਇਸ ਤਰ੍ਹਾਂ ਦੀ ਗੁਪਤ ਜਗ੍ਹਾ ਲੱਭਣ ਦਾ ਸੁਪਨਾ ਦੇਖਦੀ ਸੀ। "ਜਾਦੂਈ ਗਾਰਡਨ ਵਿੱਚ ਤੁਹਾਡਾ ਸਵਾਗਤ ਹੈ," ਇੱਕ ਛੋਟੀ ਜਿਹੀ ਆਵਾਜ਼ ਦਿੱਤੀ। ਹੈਰਾਨ ਹੋ ਕੇ, ਟਿਲੀ ਨੇ ਚਮਕਦਾਰ ਅੱਖਾਂ ਅਤੇ ਝਾੜੀ ਵਾਲੀ ਪੂਛ ਵਾਲੀ ਇੱਕ ਮੋਲਮ ਗਿੱਲੜੀ ਨੂੰ ਵੇਖਣ ਲਈ ਹੇਠਾਂ ਦੇਖਿਆ। "ਮੈਂ ਨਟਮੇਗ ਹਾਂ," ਉਸਨੇ ਮਾਣ ਨਾਲ ਕਿਹਾ, "ਅਤੇ ਮੈਂ ਤੁਹਾਡੇ ਵਰਗੇ ਕਿਸੇ ਦੀ ਉਡੀਕ ਕਰ ਰਿਹਾ ਹਾਂ।" ਟਿਲੀ ਹੈਰਾਨੀ ਨਾਲ ਝਪਕ ਗਈ। "ਤੁਸੀਂ ਮੇਰਾ ਇੰਤਜ਼ਾਰ ਕਰ ਰਹੇ ਹੋ?" ਜਾਇਫਲ ਨੇ ਸਿਰ ਹਿਲਾਇਆ। "ਹਾਂ, ਬਾਗ ਨੂੰ ਇੱਕ ਬਹਾਦਰ ਦਿਲ ਵਾਲੇ ਵਿਅਕਤੀ ਦੀ ਲੋੜ ਹੈ।" ਉਸਨੇ ਇੱਕ ਪੰਜਾ ਹਿਲਾ ਕੇ ਉਸ ਦਾ ਪਿੱਛਾ ਕਰਨ ਦਾ ਇਸ਼ਾਰਾ ਕੀਤਾ। "ਚਲੋ, ਮੈਂ ਤੁਹਾਨੂੰ ਦਿਖਾਵਾਂਗਾ।" ਟਿਲੀ ਨੇ ਨਟਮੇਗ ਦਾ ਪਿੱਛਾ ਕੀਤਾ, ਉਸ ਦੇ ਪੈਰ ਨਰਮ ਘਾਹ 'ਤੇ ਚਮਕੇ। ਬਾਗ ਅਜਿਹੇ ਤਰੀਕਿਆਂ ਨਾਲ ਜ਼ਿੰਦਾ ਸੀ ਜਿਸ ਨੂੰ ਉਸਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਹ ਟੋਬੀ ਨਾਮ ਦੇ ਇੱਕ ਬੁੱਧੀਮਾਨ ਬੁੱਢੇ ਕੱਛੂ ਨੂੰ ਮਿਲੀ, ਜੋ ਹੌਲੀ ਹੌਲੀ ਪਰ ਸਮਝਦਾਰੀ ਨਾਲ ਬੋਲਦਾ ਸੀ, ਅਤੇ ਖੇਡਣ ਵਾਲੇ ਖਰਗੋਸ਼ਾਂ ਦਾ ਇੱਕ ਸਮੂਹ ਜੋ ਬੇਅੰਤ ਊਰਜਾ ਨਾਲ ਘੁੰਮਦਾ ਸੀ। ਪਰ ਜਿਵੇਂ ਹੀ ਉਹਨਾਂ ਨੇ ਖੋਜ ਕੀਤੀ, ਨਟਮੇਗ ਦੀ ਖੁਸ਼ਗਵਾਰ ਬਹਿਸ ਫਿੱਕੀ ਪੈ ਗਈ। "ਇੱਕ ਸਮੱਸਿਆ ਹੈ," ਉਸਨੇ ਬਾਗ ਵਿੱਚੋਂ ਲੰਘਦੀ ਨਦੀ ਵੱਲ ਇਸ਼ਾਰਾ ਕਰਦਿਆਂ ਮੰਨਿਆ। "ਜਾਦੂਈ ਪਾਣੀ ਹੌਲੀ ਹੋ ਗਿਆ ਹੈ ਕਿਉਂਕਿ ਡਿੱਗੇ ਹੋਏ ਪੱਤੇ ਇਸ ਨੂੰ ਰੋਕ ਰਹੇ ਹਨ। ਨਦੀ ਦੇ ਵਹਾਅ ਤੋਂ ਬਿਨਾਂ, ਬਾਗ ਦਾ ਜਾਦੂ ਅਲੋਪ ਹੋ ਜਾਵੇਗਾ।" ਟਿੱਲੀ ਦਾ ਦਿਲ ਡੁੱਬ ਗਿਆ। "ਕੀ ਅਸੀਂ ਇਸ ਨੂੰ ਠੀਕ ਕਰ ਸਕਦੇ ਹਾਂ?" "ਸਾਨੂੰ ਚਾਹੀਦਾ ਹੈ," ਨਟਮੇਗ ਨੇ ਜਵਾਬ ਦਿੱਤਾ, ਉਸ ਦੀ ਆਵਾਜ਼ ਗੰਭੀਰ। "ਪਰ ਅਸੀਂ ਇਹ ਇਕੱਲੇ ਨਹੀਂ ਕਰ ਸਕਦੇ।" ਟਿਲੀ ਨੇ ਆਪਣੇ ਮੋਢੇ ਘੁਮਾਏ, ਉਸ ਦੇ ਅੰਦਰ ਦ੍ਰਿੜ ਇਰਾਦਾ ਉੱਭਰ ਰਿਹਾ ਹੈ। "ਫਿਰ ਆਓ ਮਿਲ ਕੇ ਕਰੀਏ।" ਨਟਮੇਗ ਦੀ ਮਦਦ ਨਾਲ ਅਤੇ ਬਾਗ ਦੇ ਸਾਰੇ ਜੀਵਾਂ ਦੀ ਸਹਾਇਤਾ ਨਾਲ, ਟਿਲੀ ਨੇ ਨਦੀ ਨੂੰ ਸਾਫ਼ ਕਰਨ ਲਈ ਅਣਥੱਕ ਮਿਹਨਤ ਕੀਤੀ। ਉਸ ਦੇ ਹੱਥ ਦੁਖਦੇ ਸਨ ਅਤੇ ਉਸ ਦੇ ਮੱਥੇ ਤੋਂ ਪਸੀਨਾ ਵਗ ਰਿਹਾ ਸੀ, ਪਰ ਉਸਨੇ ਇਹ ਜਾਣਦਿਆਂ ਹੋਇਆ ਕਿ ਬਾਗ ਦੀ ਕਿਸਮਤ ਉਸ ਦੇ ਹੱਥਾਂ ਵਿੱਚ ਆਰਾਮ ਕੀਤੀ ਹੈ। ਜਿਵੇਂ ਹੀ ਆਖਰੀ ਪੱਤਾ ਹਟਾ ਦਿੱਤਾ ਗਿਆ ਸੀ, ਪਾਣੀ ਚਮਕਿਆ ਅਤੇ ਅੱਗੇ ਵਧਿਆ, ਇੱਕ ਵਾਰ ਫਿਰ ਜਿੰਦਾ। ਬਾਗ ਚਮਕਦਾ ਜਾਪਦਾ ਸੀ, ਫੁੱਲ ਉੱਚੇ ਖੜ੍ਹੇ ਸਨ, ਅਤੇ ਟਿਲੀ ਨੇ ਆਪਣੀ ਛਾਤੀ ਵਿੱਚ ਨਿੱਘ ਫੈਲਦਾ ਮਹਿਸੂਸ ਕੀਤਾ ਸੀ।
ਜਾਦੂ ਵਾਪਸ ਆ ਗਿਆ ਸੀ। "ਤੁਹਾਡਾ ਧੰਨਵਾਦ," ਨਟਮੇਗ ਨੇ ਫੁਸਫੁਸਾਇਆ, ਉਸ ਦੀਆਂ ਅੱਖਾਂ ਧੰਨਵਾਦ ਨਾਲ ਭਰੀਆਂ। "ਤੁਹਾਡੇ ਕਾਰਨ ਬਾਗ ਸੁਰੱਖਿਅਤ ਹੈ।" ਟਿਲੀ ਮੁਸਕਰਾਇਆ, ਕੁਝ ਅਜਿਹਾ ਮਹਿਸੂਸ ਕਰਦਿਆਂ ਜਿਸ ਦੀ ਉਸਨੇ ਸ਼ਾਂਤ ਭਰੋਸੇ ਦੀ ਉਮੀਦ ਨਹੀਂ ਕੀਤੀ ਸੀ ਜਿਸ ਦੀ ਉਸਨੇ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ ਸੀ। ਉਹ ਹੁਣ ਖੋਜ ਨਹੀਂ ਕਰ ਰਹੀ ਸੀ। ਉਹ ਇੱਕ ਫਰਕ ਲਿਆ ਰਹੀ ਸੀ। ਵਾਪਸ ਜਾਣ ਦੇ ਵਾਅਦੇ ਨਾਲ, ਟਿਲੀ ਗੁਪਤ ਦਰਵਾਜ਼ੇ ਰਾਹੀਂ ਵਾਪਸ ਆ ਗਈ। ਉਸ ਦਾ ਦਿਲ ਰੋਸ਼ਨੀ ਅਤੇ ਉਸ ਦਾ ਦਿਮਾਗ ਇਸ ਸੋਚ ਨਾਲ ਦੌੜ ਰਿਹਾ ਸੀ ਕਿ ਅਗਲਾ ਸਾਹਸ ਕੀ ਲਿਆਏਗਾ। ਅਧਿਆਇ ਦੋ, ਵਿਸਪਰਿੰਗ ਵਿਲੋ। ਅਗਲੇ ਦਿਨ, ਟਿਲੀ ਜਾਦੂਈ ਬਾਗ ਵਿੱਚ ਵਾਪਸ ਜਾਣ ਲਈ ਮੁਸ਼ਕਿਲ ਨਾਲ ਇੰਤਜ਼ਾਰ ਕਰ ਸਕਦਾ ਸੀ। ਜਿਵੇਂ ਹੀ ਉਹ ਪਹਿਲਾਂ ਨਾਲੋਂ ਡੂੰਘੀ ਉੱਦਮ ਕਰ ਰਹੀ ਸੀ, ਇੱਕ ਵਿਸ਼ਾਲ ਪੁਰਾਣੇ ਵਿਲੋ ਦੇ ਰੁੱਖ ਨੇ ਉਸ ਦੀ ਅੱਖ ਫੜ ਲਈ। ਇਸ ਦੀਆਂ ਟਹਿਣੀਆਂ ਚਾਂਦੀ ਵਾਂਗ ਚਮਕ ਰਹੀਆਂ ਸਨ ਅਤੇ ਹਰ ਇੱਕ ਝਟਕੇ ਨਾਲ ਪੱਤੇ ਪੁਰਾਣੇ ਭੇਦ ਨੂੰ ਘੁਮਾ ਰਹੇ ਸਨ। ਟਿਲੀ ਸਾਵਧਾਨੀ ਨਾਲ ਨੇੜੇ ਆਇਆ, ਉਸ ਦਾ ਦਿਲ ਉਸ ਦੀ ਛਾਤੀ ਵਿੱਚ ਧੜਕ ਰਿਹਾ ਸੀ। "ਹੈਲੋ, ਛੋਟਾ," ਇੱਕ ਨਰਮ, ਸ਼ਾਂਤਮਈ ਆਵਾਜ਼ ਆਈ, ਹਵਾ ਵਾਂਗ ਕੋਮਲ। ਟਿਲੀ ਨੇ ਹੈਰਾਨ ਹੋ ਕੇ ਦੇਖਿਆ ਕਿਉਂਕਿ ਰੁੱਖ ਦੀਆਂ ਟਾਹਣੀਆਂ ਸੱਕ ਵਿੱਚ ਇੱਕ ਚਿਹਰਾ ਪ੍ਰਗਟ ਕਰਨ ਲਈ ਵੱਖ ਹੋ ਗਈਆਂ ਸਨ। "ਮੈਂ ਵਿਲਾ ਹਾਂ, ਵਿਸਪਰਿੰਗ ਵਿਲੋ। ਅੱਜ ਤੁਹਾਨੂੰ ਇੱਥੇ ਕੀ ਲਿਆਇਆ ਹੈ?" ਟਿਲੀ ਨੇ ਆਪਣੇ ਸਾਹਸ ਨੂੰ ਸਾਂਝਾ ਕੀਤਾ, ਉਸ ਦੀ ਆਵਾਜ਼ ਜੋਸ਼ ਨਾਲ ਬੁਲੰਦ ਹੋ ਰਹੀ ਹੈ। ਉਸਨੇ ਵਿਲਾ ਨੂੰ ਨਦੀ ਨੂੰ ਸਾਫ਼ ਕਰਨ ਅਤੇ ਬਾਗ ਨੂੰ ਬਚਾਉਣ ਵਿੱਚ ਖੁਸ਼ੀ ਮਹਿਸੂਸ ਕਰਨ ਬਾਰੇ ਦੱਸਿਆ। ਵਿਲਾ ਪਿਆਰ ਨਾਲ ਮੁਸਕਰਾਇਆ। "ਤੁਸੀਂ ਚੰਗਾ ਕੀਤਾ ਹੈ, ਪਰ ਬਾਗ ਨੂੰ ਅਜੇ ਵੀ ਤੁਹਾਡੀ ਲੋੜ ਹੈ।" ਉਸ ਦੇ ਪੱਤੇ ਖੜਕ ਰਹੇ ਸਨ ਅਤੇ ਹਵਾ ਠੰਡੀ ਹੋ ਗਈ ਸੀ। "ਤਿਤਲੀਆਂ, ਜੋ ਸਾਰੇ ਬਾਗ ਵਿੱਚ ਜਾਦੂ ਫੈਲਾਉਂਦੀਆਂ ਹਨ, ਆਪਣੇ ਘਰ ਦਾ ਰਸਤਾ ਨਹੀਂ ਲੱਭ ਸਕਦੀਆਂ। ਇੱਕ ਵਿਸ਼ਾਲ ਵੈਬ ਉਹਨਾਂ ਦੇ ਰਸਤੇ ਨੂੰ ਰੋਕਦਾ ਹੈ।" ਪੁੱਠਾ ਕੌਮਾ। "ਇੱਕ ਵੈਬ?" ਟਿੱਲੀ ਦੁਹਰਾਈ, ਭੌਂਕਣੀ। ਵਿਲਾ ਨੇ ਸਿਰ ਹਿਲਾਇਆ। "ਸੀਲਾਸ ਦੁਆਰਾ ਕੱਟਿਆ ਗਿਆ, ਇੱਕ ਇਕੱਲੀ ਮੱਕੜੀ ਜੋ ਕੰਪਨੀ ਲਈ ਤਰਸਦੀ ਹੈ। ਉਸ ਦਾ ਮਤਲਬ ਨੁਕਸਾਨ ਨਹੀਂ ਹੈ, ਪਰ ਉਸ ਦੇ ਜਾਲ ਨੇ ਜਾਦੂ ਨੂੰ ਫਸਾ ਦਿੱਤਾ ਹੈ।" ਪੁੱਠਾ ਕੌਮਾ। ਵਿਲਾ ਦੇ ਕੋਮਲ ਮਾਰਗਦਰਸ਼ਨ ਨਾਲ, ਟਿਲੀ ਨੇ ਸਾਵਧਾਨੀ ਨਾਲ ਵੈਬ ਤੱਕ ਪਹੁੰਚ ਕੀਤੀ। ਚਮਕਦੇ ਧਾਗੇ ਰੁੱਖਾਂ ਵਿੱਚ ਉੱਚੇ ਫੈਲੇ ਹੋਏ ਸਨ, ਸੂਰਜ ਵਿੱਚ ਚਮਕ ਰਹੇ ਸਨ। ਵਿਚਕਾਰ ਸੀਲਾਸ ਬੈਠਾ ਸੀ, ਉਸ ਦੀਆਂ ਅੱਠ ਅੱਖਾਂ ਉਦਾਸ ਅਤੇ ਦੂਰ ਸਨ। "ਹੈਲੋ, ਸੀਲਾਸ," ਟਿਲੀ ਨੇ ਹੌਲੀ-ਹੌਲੀ ਕਿਹਾ, ਉਸ ਦਾ ਦਿਲ ਮੱਕੜੀ ਲਈ ਦੁਖੀ ਸੀ। "ਮੈਨੂੰ ਤੁਹਾਡੀ ਮਦਦ ਦੀ ਲੋੜ ਹੈ।" ਸੀਲਾਸ ਹੈਰਾਨ ਹੋ ਕੇ ਉਸ ਵੱਲ ਝਪਕਿਆ। "ਮਦਦ ਕਰੋ?" ਉਸ ਦੀ ਆਵਾਜ਼ ਵਿੱਚ ਸ਼ਾਂਤ ਰੌਲਾ ਸੀ। ਟਿਲੀ ਨੇ ਨਰਮੀ ਨਾਲ ਸਮਝਾਇਆ, "ਤੁਹਾਡੇ ਜਾਲ ਕਾਰਨ ਤਿਤਲੀਆਂ ਘਰ ਦਾ ਰਸਤਾ ਨਹੀਂ ਲੱਭ ਸਕਦੀਆਂ। ਪਰ ਤੁਸੀਂ ਇੱਥੇ ਇਕੱਲੇ ਨਹੀਂ ਹੋ। ਦੂਜਿਆਂ ਨੂੰ ਨੇੜੇ ਰੱਖਣ ਲਈ ਤੁਹਾਨੂੰ ਕਿਸੇ ਵੈਬ ਦੀ ਲੋੜ ਨਹੀਂ ਹੈ।" ਸੀਲਾਸ ਝਿਜਕਿਆ, ਉਸ ਦੀਆਂ ਲੱਤਾਂ ਕੰਬ ਰਹੀਆਂ ਸਨ। "ਪਰ ਮੈਂ ਹੁਣ ਇਕੱਲਾ ਨਹੀਂ ਰਹਿਣਾ ਚਾਹੁੰਦਾ।" ਟਿਲੀ ਪਿਆਰ ਨਾਲ ਮੁਸਕਰਾਇਆ। "ਤੁਹਾਨੂੰ ਹੋਣਾ ਜ਼ਰੂਰੀ ਨਹੀਂ ਹੈ। ਅਸੀਂ ਸਾਰੇ ਤੁਹਾਡੇ ਦੋਸਤ ਬਣ ਸਕਦੇ ਹਾਂ।" ਉਸ ਦੀ ਹਮਦਰਦੀ ਨਾਲ ਛੂਹਿਆ, ਸਿਲਾਸ ਨੇ ਹੌਲੀ ਹੌਲੀ ਆਪਣੇ ਜਾਲ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਤਾਰਾਂ ਹੌਲੀ ਹੌਲੀ ਜ਼ਮੀਨ ਤੇ ਡਿੱਗ ਰਹੀਆਂ ਸਨ।
ਜਿਵੇਂ ਹੀ ਆਖਰੀ ਧਾਗਾ ਗਾਇਬ ਹੋ ਗਿਆ, ਤਿਤਲੀਆਂ ਦਾ ਇੱਕ ਸ਼ਾਨਦਾਰ ਝੁੰਡ ਦਰੱਖਤਾਂ ਵਿੱਚੋਂ ਫਟ ਗਿਆ, ਉਹਨਾਂ ਦੇ ਖੰਭ ਚਮਕਦਾਰ ਰੰਗਾਂ ਨਾਲ ਚਮਕ ਰਹੇ ਹਨ। ਇੱਕ ਟਿੱਲੀ ਦੇ ਹੱਥ ਤੇ ਉਤਰਿਆ, ਇਸ ਦਾ ਨਾਜ਼ੁਕ ਛੋਹ ਉਸ ਦੁਆਰਾ ਨਿੱਘ ਭੇਜ ਰਿਹਾ ਸੀ। "ਤੁਹਾਡਾ ਧੰਨਵਾਦ," ਸੀਲਾਸ ਨੇ ਘੁਸਰ ਮੁਸਰ ਕੀਤੀ, ਉਸ ਦੀ ਆਵਾਜ਼ ਰਾਹਤ ਨਾਲ ਭਰ ਗਈ। ਸ਼ੁਕਰਗੁਜ਼ਾਰੀ ਵਿੱਚ, ਤਿਤਲੀਆਂ ਨੇ ਟਿਲੀ ਨੂੰ ਇੱਕ ਚਮਕਦਾਰ ਸੁਹਜ ਦਾ ਤੋਹਫ਼ਾ ਦਿੱਤਾ। ਉਹਨਾਂ ਵਿੱਚੋਂ ਇੱਕ ਨੇ ਕਿਹਾ, "ਜਦੋਂ ਵੀ ਤੁਸੀਂ ਗੁੰਮ ਮਹਿਸੂਸ ਕਰਦੇ ਹੋ ਤਾਂ ਇਹ ਤੁਹਾਡੀ ਅਗਵਾਈ ਕਰੇਗਾ।" ਟਿਲੀ ਦਾ ਦਿਲ ਹੰਕਾਰ ਨਾਲ ਭਰ ਗਿਆ ਜਦੋਂ ਉਸਨੇ ਇਹ ਸੁਹਜ ਆਪਣੀ ਜੇਬ ਵਿੱਚ ਖਿਸਕਾਇਆ, ਇਹ ਜਾਣ ਕੇ ਕਿ ਉਸਨੇ ਇੱਕ ਵਾਰ ਫਿਰ ਫਰਕ ਲਿਆ ਹੈ। ਅਧਿਆਇ ਤਿੰਨ, ਦੋਸਤੀ ਦੀ ਸਤਰੰਗੀ। ਅਗਲੀ ਸਵੇਰ, ਟਿਲੀ ਜਾਦੂਈ ਬਗੀਚੇ ਨੂੰ ਰੰਗਾਂ ਦੇ ਸਤਰੰਗੀ ਪੀਂਘ ਵਿੱਚ ਬਦਲਣ ਲਈ ਜਾਗਿਆ। ਬਾਗ ਪਿਆਰ, ਹਿੰਮਤ, ਖੁਸ਼ੀ, ਸ਼ਾਂਤੀ, ਉਮੀਦ ਅਤੇ ਦੋਸਤੀ ਦੇ ਰੰਗਾਂ ਨਾਲ ਚਮਕਿਆ। ਪਰੀਆਂ ਹਵਾ ਵਿੱਚ ਉੱਡਦੀਆਂ ਸਨ, ਉਹਨਾਂ ਦੇ ਖੰਭ ਸੂਰਜ ਦੀ ਰੌਸ਼ਨੀ ਵਿੱਚ ਚਮਕਦੇ ਸਨ ਅਤੇ ਉਹ ਖੁਸ਼ੀ ਨਾਲ ਨੱਚਦੀਆਂ ਸਨ। "ਟਿਲੀ," ਉਹਨਾਂ ਨੇ ਬੁਲਾਇਆ, ਉਹਨਾਂ ਦੀਆਂ ਆਵਾਜ਼ਾਂ ਸੰਗੀਤ ਵਾਂਗ, "ਆਓ ਸਾਡੇ ਨਾਲ ਜੁੜੋ।" ਬਾਗ ਦੇ ਦਿਲ ਵਿੱਚ, ਟਿਲੀ ਨੂੰ ਉਹਨਾਂ ਸਾਰੇ ਪ੍ਰਾਣੀਆਂ ਦੁਆਰਾ ਸਵਾਗਤ ਕੀਤਾ ਗਿਆ ਸੀ ਜਿਨ੍ਹਾਂ ਦੀ ਉਸਨੇ ਮਦਦ ਕੀਤੀ ਸੀ। ਨਟਮੇਗ, ਟੋਬੀ, ਸੀਲਾਸ ਅਤੇ ਇੱਥੋਂ ਤੱਕ ਕਿ ਵਿਲਾ ਵੀ ਉਸਦੇ ਆਲੇ ਦੁਆਲੇ ਇਕੱਠੇ ਹੋਏ। ਉਹਨਾਂ ਨੇ ਬਾਗ ਦੇ ਜਾਦੂ ਅਤੇ ਦਿਆਲਤਾ ਦੀ ਸ਼ਕਤੀ ਦਾ ਜਸ਼ਨ ਮਨਾਉਂਦੇ ਹੋਏ ਨੱਚਿਆ, ਗਾਇਆ ਅਤੇ ਕਹਾਣੀਆਂ ਸਾਂਝੀਆਂ ਕੀਤੀਆਂ। ਜਿਵੇਂ ਹੀ ਸੂਰਜ ਡੁੱਬਿਆ, ਪਰੀਆਂ ਨੇ ਇੱਕ ਅੰਤਮ, ਸੁੰਦਰ ਡਾਂਸ। ਟਿੱਲੀ ਨੇ ਅਚੰਭੇ ਨਾਲ ਦੇਖਿਆ, ਉਸ ਦਾ ਦਿਲ ਖੁਸ਼ੀ ਨਾਲ ਭਰਿਆ ਹੋਇਆ ਹੈ। ਉਹ ਬਗੀਚੇ ਵਿੱਚ ਇੱਕ ਉਤਸੁਕ ਖੋਜੀ ਵਜੋਂ ਆਈ ਸੀ, ਪਰ ਉਹ ਕਿਸੇ ਅਜਿਹੇ ਵਿਅਕਤੀ ਵਜੋਂ ਜਾ ਰਹੀ ਸੀ ਜਿਸਨੇ ਇੱਕ ਫਰਕ ਲਿਆ ਸੀ। ਉਸ ਦੇ ਜਾਣ ਤੋਂ ਪਹਿਲਾਂ, ਬਾਗ ਨੇ ਉਸ ਨੂੰ ਇੱਕ ਵਿਸ਼ੇਸ਼ ਤੋਹਫ਼ੇ ਵਿੱਚ ਇੱਕ ਕਿਤਾਬ ਦਿੱਤੀ। ਇਸ ਦਾ ਕਵਰ ਬਾਗ ਵਾਂਗ ਜਾਦੂਈ ਸੀ। ਅੰਦਰ ਸਾਰੇ ਜੀਵ, ਜੰਤੂਆਂ ਅਤੇ ਉਹਨਾਂ ਦੇ ਸਾਹਸ ਦੀਆਂ ਕਹਾਣੀਆਂ ਸਨ, ਉਹਨਾਂ ਦੋਸਤਾਂ ਦੀ ਇੱਕ ਯਾਦ ਜੋ ਉਸਨੇ ਬਣਾਈ ਸੀ ਅਤੇ ਜੋ ਸਬਕ ਉਸਨੇ ਸਿੱਖੇ ਸਨ। ਖੁਸ਼ੀ ਨਾਲ ਭਰੇ ਦਿਲ ਨਾਲ, ਟਿਲੀ ਬਾਗ ਨੂੰ ਛੱਡ ਗਿਆ, ਇਹ ਜਾਣਦੇ ਹੋਏ ਕਿ ਇਸ ਦਾ ਜਾਦੂ ਹਮੇਸ਼ਾ ਉਸ ਦੇ ਨਾਲ ਰਹੇਗਾ, ਭਾਵੇਂ ਉਹ ਕਿਤੇ ਵੀ ਚਲੀ ਗਈ ਹੋਵੇ। ਐਪੀਲੋਗ। ਆਪਣੀ ਦਾਦੀ ਦੇ ਘਰ ਵਾਪਸ, ਟਿਲੀ ਅਕਸਰ ਆਪਣੇ ਦੋਸਤਾਂ ਨਾਲ ਜਾਦੂਈ ਬਗੀਚੇ ਦੀਆਂ ਕਹਾਣੀਆਂ ਸਾਂਝੀਆਂ ਕਰਦੀ ਸੀ, ਜੋ ਉਸਨੇ ਸਿੱਖੇ ਸਬਕ ਫੈਲਾਉਂਦੀ ਸੀ। ਉਹ ਦਿਆਲਤਾ, ਸਮਝ ਅਤੇ ਦੋਸਤੀ ਦੁਨੀਆ ਨੂੰ ਇੱਕ ਹੋਰ ਜਾਦੂਈ ਜਗ੍ਹਾ ਬਣਾਉਂਦੀ ਹੈ। ਅਤੇ ਕਦੇ ਕਦੇ, ਜਦੋਂ ਤਾਰੇ ਚਮਕਦਾਰ ਹੁੰਦੇ ਸਨ ਅਤੇ ਚੰਦਰਮਾ ਭਰਿਆ ਹੁੰਦਾ ਸੀ, ਟਿਲੀ ਆਪਣੀ ਖਿੜਕੀ ਤੋਂ ਬਾਹਰ ਝਾਤੀ ਮਾਰਦੀ ਸੀ, ਉਸ ਚਮਕਦੇ ਬਾਗ ਦੀ ਝਲਕ ਦੇਖਣ ਦੀ ਉਮੀਦ ਵਿੱਚ ਜਿਸ ਨੂੰ ਉਹ ਪਿਆਰ ਕਰਨ ਲਈ ਆਇਆ ਸੀ। ਗੁੱਡ ਨਾਈਟ ਨੂੰ ਸਬਸਕ੍ਰਾਈਬ ਕਰੋ। ਦੇਖਣ ਲਈ ਧੰਨਵਾਦ।